ਬੂਹਾ ਖੋਲ ਨਾਨਕੀ, ਕੁੰਡਾ ਖੋਲ ਨਾਨਕੀ, ਪੀਲੇ ਚੋਲੇ ਵਾਲਾ ਤੇਰਾ ਅੱਜ ਵੀਰ ਆ ਗਿਆ। ਸੋਹਣੇ ਚੋਲੇ ਵਾਲਾ ਤੇਰਾ ਅੱਜ ਵੀਰ ਆ ਗਿਆ। ਜਗਤ ਨੂੰ ਪਾਲਣ ਵਾਲਾ ਤੇਰਾ ਅੱਜ ਵੀਰ ਆ ਗਿਆ। ਸੋਹਣੇ ਚੋਲੇ ਵਾਲਾ ਤੇਰਾ ਅੱਜ ਵੀਰ। ਜਿਹਨੂੰ ਰੋਜ਼ ਯਾਦ ਕਰਦੀ ਸੈਂ, ਰੋਜ਼ ਪੁਕਾਰ ਕਰਦੀ ਸੈਂ, ਲੰਬੇ ਚੋਲੇ ਵਾਲਾ ਤੇਰਾ ਅੱਜ ਵੀਰ ਆ ਗਿਆ। ਫੁਲਕਾ ਪਕਾਂਦੇ ਯਾਦ ਕਰਦੀ ਸੀ, ਲੰਬੇ ਚੋਲੇ ਵਾਲਾ ਤੇਰਾ ਅੱਜ ਵੀਰ ਆ ਗਿਆ। ਸੋਹਣੇ ਚੋਲੇ ਵਾਲਾ ਤੇਰਾ ਅੱਜ ਵੀਰ ਆ ਗਿਆ। ਕੋਡੇ ਰਾਖਸ਼ ਜਿਹੇ ਨੂੰ ਸਿੱਧੇ ਰਾਹੇ ਪਾ ਦਿੱਤਾ, ਅੱਕ ਦੀਆਂ ਅੰਬੜੀਆਂ 'ਚ ਅੰਮ੍ਰਿਤ ਪਾ ਦਿੱਤਾ। ਕੌੜੇ ਰੀਠੇ ਮਿੱਠੇ ਕਰਕੇ ਆ ਗਿਆ। ਕੁੰਡਾ ਖੋਲ ਨਾਨਕੀ, ਬੂਹਾ ਖੋਲ ਨਾਨਕੀ, ਪੀਲੇ ਚੋਲੇ ਵਾਲਾ ਤੇਰਾ ਅੱਜ ਵੀਰ ਆ ਗਿਆ। ਸੋਹਣੇ ਚੋਲੇ ਵਾਲਾ ਤੇਰਾ ਅੱਜ ਵੀਰ ਆ ਗਿਆ। ਇਲਾਹੀ ਨੂਰ ਵਾਲਾ ਤੇਰਾ ਅੱਜ ਵੀਰ ਆ ਗਿਆ। ਜਗ ਨੂੰ ਪਾਲਣ ਵਾਲਾ ਤੇਰਾ ਅੱਜ ਵੀਰ ਆ ਗਿਆ। ਜਗਤ ਰਖਾਲਾ ਤੇਰਾ ਅੱਜ ਵੀਰ ਆ ਗਿਆ। ਕੋਡੇ ਜਿਹੇ ਰਾਖਸ਼ ਨੂੰ ਸਿੱਧੇ ਰਾਹੇ ਪਾ ਦਿੱਤਾ, ਤੇਰਾ ਅੱਜ ਸੋਹਣਾ ਜਿਹਾ ਵੀਰ ਆ ਗਿਆ। ਲੰਬੇ ਚੋਲੇ ਵਾਲਾ ਤੇਰਾ ਅੱਜ ਵੀਰ ਆ ਗਿਆ। ਜਗਤ ਨੂੰ ਪਾਲਣ ਵਾਲਾ ਤੇਰਾ ਅੱਜ ਵੀਰ ਆ ਗਿਆ। ਸਾਰੇ ਜੱਗ ਦਾ ਰਖਵਾਲਾ ਤੇਰਾ ਵੀਰ ਆ ਗਿਆ। ਬੂਹਾ ਖੋਲ ਨਾਨਕੀ, ਕੁੰਡਾ ਖੋਲ ਨਾਨਕੀ, ਸੋਹਣੇ ਚੋਲੇ ਵਾਲਾ ਤੇਰਾ ਅੱਜ ਵੀਰ ਆ ਗਿਆ। ਪੀਲੇ ਚੋਲੇ ਵਾਲਾ ਤੇਰਾ ਅੱਜ ਵੀਰ ਆ ਗਿਆ। ਜਿਹਦੀਆਂ ਉਡੀਕਾਂ ਕਰਦੀ ਸੈਂ, ਅੱਜ ਉਹ ਆਪ ਆ ਗਿਆ। ਬੂਹਾ ਖੋਲ ਨਾਨਕੀ, ਅੱਜ ਚੋਲੇ ਵਾਲਾ ਤੇਰਾ ਵੀਰ ਆ ਗਿਆ। ਸੋਹਣੇ ਚੋਲੇ ਵਾਲਾ ਤੇਰਾ ਅੱਜ ਵੀਰ ਆ ਗਿਆ। ਜਗਤ ਪਾਲਣ ਵਾਲਾ ਤੇਰਾ ਅੱਜ।